ਹੈਲੋ, ਹਾਂਜੀ, ਸਾਰੇ ਫਰੈਂਡਸ ਨੂੰ ਸਤਿ ਸ੍ਰੀ ਅਕਾਲ। ਤੇ ਤੁਸੀਂ ਇਹ ਨਾ ਸਾਰੇ ਸੋਚਦੇ ਹੋਵੋਗੇ ਕਿ ਅੱਜ ਦੀਦੀ ਚੈਨਲ ਤੇ ਕੀ ਕਰਨ ਲੱਗੇ ਨੇ, ਧੂਈ ਕਿਉਂ ਲਾ ਰੱਖੀ ਇੰਨੀ ਗਰਮੀ ਦੇ ਵਿੱਚ। ਅੱਜ ਨਾ ਮੈਂ ਤੁਹਾਨੂੰ ਆਪਣੇ ਬਚਪਨ ਦੀ ਇੱਕ ਯਾਦ ਤਾਜ਼ਾ ਕਰਾਉਣ ਲੱਗੀ ਆ। ਤੇ ਮੈਂ ਨਾ ਬਹੁਤ ਛੋਟੀ ਸੀ, ਮੇਰੀ ਆਵਾਜ਼ ਆਉਂਦੀ ਹੈ, ਆਵਾਜ਼ ਆਉਂਦੀ ਹੈ। ਹੈਲੋ, ਹਾਂਜੀ ਫਰੈਂਡ, ਤੁਸੀਂ ਸਾਰੇ ਸੋਚਦੇ ਹੋਵੋਗੇ ਹਨਾ ਵੀ ਮੈਂ ਇਦਾਂ ਨਾ ਅੱਗ ਡੱਕੇ ਕਿਉਂ ਲਾ ਰੱਖੇ ਨੇ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਨਿਊ ਡਿਸ਼ ਹਨਾ ਬਣਾ ਕੇ ਦਿਖਾਉਂਗੀ, ਜਿਹੜੀ ਕਿ ਕਈ ਫਰੈਂਡਸ ਨੇ ਤਾਂ ਦੇਖੀ ਹੋਣੀ ਹੈ, ਜਿਹੜੇ ਕਿ ਬਠਿੰਡੇ ਏਰੀਏ ਵੱਲ ਦੇ ਨੇ ਹਨਾ, ਮਾਨਸਾ ਵੱਲ ਦੇ ਨੇ, ਉਹਨਾਂ ਨੇ ਥੋੜੀ ਇਹ ਦੇਖੀਆਂ ਹੋਣੀਆਂ ਨੇ। ਤੇ ਆਪਾਂ ਨੂੰ ਮਿਲਦੀਆਂ ਵੀ ਨੇ ਇਹ ਰੈਡੀਮੇਡ, ਜਿੱਦਾਂ ਕਿ ਮਾਰਕੀਟ ਦੇ ਵਿੱਚ ਰੇਹੜੀਆਂ ਵਗੈਰਾ ਤੋਂ। ਤੇ ਅੱਜ ਮੈਂ ਤੁਹਾਨੂੰ ਨਾ, ਬਹੁਤ ਛੋਟੀ ਸੀ ਮੈਂ ਜਦੋਂ ਇਹ ਡਿਸ਼ ਮੈਂ ਖਾਈ ਸੀ, ਤੇ ਮੈਂ ਮੇਰੇ ਭੂਆ ਜੀ ਨੇ ਬਠਿੰਡੇ ਵੱਲ, ਉਹਨਾਂ ਨੇ ਬਣਾਈ ਸੀ। ਤੇ ਹੁਣ ਆਪਾਂ ਦੇਖੋ ਇਦਾਂ ਡੱਕੇ ਲੈ ਲਾਂਗੇ, ਉਹ ਤਾਂ ਛਟੀਆਂ ਲੈਤੀਆਂ ਸੀ ਕਪਾਹ ਦੀਆਂ, ਤੇ ਇਹਨੂੰ ਆਪਾਂ ਲਗਾ ਦਾਂਗੇ ਅੱਗ। ਥੋੜਾ ਬਣਾਉਣਾ ਧਿਆਨ ਨਾਲ ਇਸ ਨੂੰ। ਇਹ ਆਪਣੇ ਹਰੇ ਚਨੇ ਨੇ ਨਾ, ਜਿਹੜਾ ਆਪਾਂ ਛੋਲੂਆ ਕਹਿ ਦਿੰਦੇ ਆ, ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲਦਾ। ਦੇਖੋ ਇਹ ਨਾ ਜ਼ਿਆਦਾ ਪੱਕੇ ਨਾ ਕੱਚੇ ਜੇ ਇਦਾਂ ਦੇ ਹੋਣ। ਬਸ ਇਹਨਾਂ ਨੂੰ ਨਾ ਆਪਾਂ ਅੱਗ ਦੇ ਉੱਪਰ ਡਾਇਰੈਕਟ ਨਾ ਇਸ ਤਰੀਕੇ ਨਾਲ ਭੁੰਨਾਂਗੇ। ਇਹਨਾਂ ਨੂੰ ਨਾ ਮੇਰੀ ਭੂਆ ਦੇ ਪਿੰਡ ਨਾ ਹੋਲਾ ਕਹਿੰਦੇ ਹੁੰਦੇ ਸੀ। ਤੁਹਾਡੇ ਵੱਲ ਤੁਸੀਂ ਨੇ ਕਦੇ ਦੇਖੀਆਂ ਨੇ ਤਾਂ ਮੈਨੂੰ ਜ਼ਰੂਰ ਦੱਸਣਾ। ਜਿੱਦਾਂ ਆਪਾਂ ਹਨਾ ਕਿਸੇ ਵੀ ਚੀਜ਼ ਨੂੰ ਭੁੰਨ ਲੈਂਦੇ ਆ, ਇਹ ਉਸੇ ਤਰੀਕੇ ਨਾਲ ਨਾ ਹਰੇ ਚਨੇ ਨੇ ਜਿਨ੍ਹਾਂ ਨੂੰ ਭੁੰਨਾਂਗੇ ਆਪਾਂ।
ਇਹ ਖਾਣ ਦੇ ਵਿੱਚ ਨਾ ਬਹੁਤ ਟੇਸਟੀ ਬਣਦੇ ਨੇ। ਅਗਰ ਤੁਸੀਂ ਇਹ ਰੈਸਪੀ ਦੇਖੀ ਨਹੀਂ ਕਦੇ ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਅਗਰ ਤੁਸੀਂ ਗੈਸ ਤੇ ਬਣਾ ਰਹੇ ਹੋ ਨਾ, ਤੁਸੀਂ ਜਿਹੜੀਆਂ ਇਹ ਛੋਟੀ ਛੋਟੀਆਂ ਆਪਣੀਆਂ ਲੱਗੇ ਹੁੰਦੇ ਨੇ ਨਾ ਛੋਲੇ, ਇਹਨਾਂ ਨੂੰ ਤੋੜ ਲਿਓ। ਤੁਸੀਂ ਕੜਾਹੀਏ ਵਗੈਰਾ ਦੇ ਵਿੱਚ ਵੀ ਭੁੰਨ ਸਕਦੇ ਹੋ। ਥੋੜਾ ਪਿੱਛੇ ਹੋ ਜਾਓ ਬੇਟਾ। ਹਾਂਜੀ, ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਭੁੰਨਿਆ ਜਾਂਦਾ ਹੈ, ਕਿਉਂਕਿ ਮੈਂ ਵੀ ਉਦੋਂ ਬਹੁਤ ਛੋਟੀ ਸੀ ਜਦੋਂ ਮੇਰੇ ਫੁੱਫੜ ਜੀ ਨੇ ਮੈਨੂੰ ਇਹ ਡਿਸ਼ ਬਣਾ ਕੇ ਖਵਾਈ ਸੀ। ਅੱਜ ਨਾ ਇਹਨਾਂ ਨੂੰ ਦੇਖ ਕੇ ਮੈਨੂੰ ਯਾਦ ਆ ਗਿਆ ਤੇ ਮੈਂ ਸੋਚਿਆ ਵੀ ਮੈਂ ਆਪਣੇ ਫਰੈਂਡਸ ਨੂੰ ਵੀ ਕਿਉਂ ਨਾ ਦਿਖਾਵਾਂ। ਬਸ ਇਸ ਤਰੀਕੇ ਦੇ ਨਾਲ ਨਾ ਆਪਾਂ ਇਹਨੂੰ ਭੁੰਨ ਲੈਣਾ। ਕਿਸੇ ਸੇਫ ਜਗ੍ਹਾ ਤੇ ਭੁੰਨਿਓ ਹਨਾ, ਇਦਾਂ ਨਾ ਹੋਵੇ ਵੀ ਕਿਤੇ ਤੁਸੀਂ ਮੇਰੇ ਵਿੱਚ ਲੱਗ ਕੇ ਅੱਗ ਹੀ ਲਗਾ ਲਓ ਕਿਤੇ। ਦੇਖੋ, ਪੱਤੇ ਇਹਦੇ ਸਾਰੇ ਜਲ ਗਏ ਤੇ ਜਿਹੜੇ ਇਹ ਛੋਲੇ ਲੱਗੇ ਹੋਏ ਨੇ ਇਹ ਵੀ ਹੌਲੀ ਹੌਲੀ ਟੁੱਟ ਕੇ ਦੇਖਿਓ ਨੀਚੇ ਗਿਰੀ ਜਾਣਗੇ। ਔਰ ਦੇਖੋ, ਤੁਸੀਂ ਦੇਖ ਰਹੇ ਹੋਵੋਗੇ, ਜਿਉਂ-ਜਿਉਂ ਇਹ ਭੁੱਜੀ ਜਾਣਗੇ ਨਾ, ਇਹ ਨੀਚੇ ਗਿਰੀ ਜਾਣਗੇ। ਇਹ ਬਹੁਤ ਹੀ ਟੇਸਟੀ ਤੇ ਬਹੁਤ ਇੱਕ ਯੂਨੀਕ ਜਿਹੀ ਡਿਸ਼ ਹੈਗੀ। ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹਨੂੰ ਖਾਇਆ ਕਿੱਦਾਂ ਜਾਂਦਾ, ਕਿਉਂਕਿ ਜਦੋਂ ਮੈਂ ਵੀ ਪਹਿਲੀ ਵਾਰੀ ਦੇਖੀ ਸੀ ਮੈਨੂੰ ਵੀ ਨਹੀਂ ਪਤਾ ਸੀਗਾ ਤੇ ਮੇਰੇ ਫੁੱਫੜ ਜੀ ਮੈਨੂੰ ਮਜ਼ਾਕ ਕਰਨ ਲੱਗੇ, ਕਹਿੰਦੇ ਦੇਖਾਂਗੇ ਵੀ ਕਿਹੜਾ ਜ਼ਿਆਦਾ ਖਾਊਗਾ। ਮੈਂ ਨਾ ਇਹਨੂੰ ਸਾਬਤ ਹੀ ਇੱਦਾਂ ਇੱਦਾਂ ਹੀ ਖਾਣ ਲੱਗ ਗਈ ਸੀ, ਪਰ ਮੈਂ ਤੁਹਾਨੂੰ ਦਿਖਾਉਣੀ ਆ। ਕਈ ਫਰੈਂਡਸ ਨੇ ਰੇਹੜੀਆਂ ਵਗੈਰਾ ਤੇ ਇਹ ਮਿਲਦੇ ਵੀ ਨੇ, ਦੇਖੇ ਵੀ ਹੋਣਗੇ। ਹਾਂਜੀ, ਹੁਣ ਜਿਹੜੇ ਆਪਣੇ ਦੇਖੋ ਨੀਚੇ ਗਿਰ ਗਏ, ਆਪਾਂ ਉਹਨਾਂ ਨੂੰ ਸਾਈਡ ਤੇ ਕਰ ਲਾਂਗੇ। ਹੈਗਾ ਇਹ ਥੋੜਾ ਜਿਹਾ ਨਾ ਧਿਆਨ ਨਾਲ ਕਰਨ ਵਾਲਾ ਕੰਮ, ਪਰ ਇਹ ਟੇਸਟੀ ਬਹੁਤ ਬਣਦੀਆਂ ਨੇ। ਹਾਂਜੀ ਫਰੈਂਡ, ਹੁਣ ਦੇਖੋ ਇਹ ਆਪਣੀਆਂ ਬਣ ਚੁੱਕੀਆਂ ਨੇ ਤੇ ਆਪਾਂ ਅੱਗ ਨੂੰ ਕਰ ਦਾਂਗੇ ਸਾਈਡ ਤੇ। ਜਿੱਦਾਂ ਨਾ ਕਈ ਫਰੈਂਡਸ ਨੇ ਮੂੰਗਫਲੀ ਦੇਖੀ ਹੋਣੀ ਹੈ ਭੁੰਨਦੇ, ਆਪਾਂ ਨਾ ਮੂੰਗਫਲੀ ਭੁੰਨਦੇ ਹੁੰਦੇ ਸੀਗੇ ਪਹਿਲਾਂ। ਪੁਰਾਣੇ ਜਿਹੜੇ ਮੰਮੀ ਹੋਰੀ, ਦਾਦੀ ਹੋਰੀ ਹੁੰਦੀਆਂ ਸੀਗੀਆਂ, ਉਹ ਮੂੰਗਫਲੀ ਨੂੰ ਇਸੇ ਤਰੀਕੇ ਨਾਲ ਭੁੰਨਦੀਆਂ ਹੁੰਦੀਆਂ ਸੀ। ਹਰੇ ਚਨੇ, ਗਰਮੀ ਆ ਗਈ, ਉਹ ਅੱਗ ਦਾ ਸੇਕ ਹੈ ਨਾ ਪੁੱਤ। ਹਾਂਜੀ, ਬਸ ਥੋੜਾ ਧਿਆਨ ਨਾਲ, ਕਿਉਂਕਿ ਮੈਂ ਅੱਗ ਤੇ ਕੰਮ ਕਰਦੀ ਰਹਿੰਦੀ ਹਾਂ, ਇਸ ਲਈ ਨਾ ਮੈਨੂੰ ਥੋੜਾ ਅੱਗ ਤੋਂ ਇੰਨਾ ਡਰ ਨਹੀਂ ਲੱਗਦਾ, ਪਰ ਤੁਸੀਂ ਥੋੜਾ ਸੇਫਲੀ ਹੈ ਨਾ।
ਹਾਂਜੀ, ਇਸ ਤਰੀਕੇ ਦੇ ਨਾਲ ਦੇਖੋ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਭੁੰਨ ਲੈਣਾ। ਤੁਸੀਂ ਕਿਸੇ ਵੀ ਕੱਪੜੇ ਦੇ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਪਾ ਲਿਓ। ਦੇਖੋ, ਇਹ ਬਹੁਤ ਹੀ ਨਾ ਵਧੀਆ ਭੁੱਜਦੀਆਂ ਨੇ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਜਿੱਦਾਂ ਆਪਾਂ ਆਲੂ ਵਗੈਰਾ ਉਬਾਲ ਲੈਂਦੇ ਆ ਨਾ, ਇਹ ਬਿਲਕੁਲ ਉਸੇ ਤਰੀਕੇ ਦੇ ਨਾਲ ਜਿੱਦਾਂ ਉਬਲ ਜਾਂਦੀਆਂ ਨੇ, ਹਨਾ। ਤੇ ਇਹਨਾਂ ਦੇ ਉੱਪਰ ਨਾ ਥੋੜ੍ਹੇ ਥੋੜ੍ਹੇ ਮਸਾਲੇ ਲਗਾ ਕੇ ਨਾ ਫਿਰ ਇਹਨੂੰ ਸਰਵ ਕੀਤਾ ਜਾਂਦਾ ਹੈ। ਇਹਨਾਂ ਦਾ ਟੇਸਟ ਨਾ ਬਹੁਤ ਹੀ ਜ਼ਿਆਦਾ ਯੰਮੀ ਹੁੰਦਾ। ਹੁਣ ਆਪਾਂ ਇਹਨਾਂ ਨੂੰ ਅੱਗ ਤੋਂ ਕਰ ਦਾਂਗੇ ਸਾਈਡ ਤੇ, ਤੇ ਹੁਣ ਆਪਾਂ ਇਹਨਾਂ ਨੂੰ ਨਿਕਾਲ ਲਾਂਗੇ। ਅਗਰ ਤੁਸੀਂ ਗੈਸ ਤੇ ਬਣਾਉਣੇ ਨੇ ਤਾਂ ਤੁਸੀਂ ਨਾ ਇਸ ਤਰੀਕੇ ਨਾਲ ਇਹਨਾਂ ਨੂੰ ਤੋੜ ਲਓ, ਤੋੜ ਕੇ ਫਿਰ ਕਿਸੇ ਕੜਾਹੀਏ ਦੇ ਵਿੱਚ ਨਾ ਇਦਾਂ ਹੀ ਭੁੰਨ ਲਓ। ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਅੱਗੇ ਆਪਾਂ ਇਹਦੀ ਕਿਹੜੀ ਡਿਸ਼ ਬਣਾਵਾਂਗੇ। ਦੇਖੋ, ਚਨੇ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਬਹੁਤ ਹੀ ਜ਼ਿਆਦਾ ਆਪਣੀ ਸਿਹਤ ਵਾਸਤੇ ਹੈ ਨਾ ਫਾਇਦੇਮੰਦ ਹੁੰਦੇ ਆ। ਦੇਖੋ, ਥੋੜੇ ਹਜੇ ਠੰਡੇ ਹੋ ਕੇ ਨਾ ਇਹ ਹੋਰ ਵੀ ਵਧੀਆ ਬਣ ਜਾਂਦੇ ਆ। ਹਾਂਜੀ, ਮੇਰਾ ਬੇਟਾ ਕਹਿੰਦਾ ਕਹਿੰਦਾ ਮੈਨੂੰ ਨਾ ਗ੍ਰੀਨ ਲੇਸ ਦਾ ਵਿੱਚੋਂ ਟੇਸਟ ਆਉਂਦਾ, ਕਿਉਂਕਿ ਇਹਨਾਂ ਦਾ ਟੇਸਟ ਬਹੁਤ ਇਦਾਂ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਇਹ। ਥੋੜੀ ਜਿਹੀ ਮਿਹਨਤ ਤਾਂ ਜ਼ਰੂਰ ਹੈ ਨਾ, ਕਿਉਂਕਿ ਰਿਸਕ ਵੀ ਹੈ ਅੱਗ ਦਾ, ਪਰ ਇਸ ਤਰੀਕੇ ਦੇ ਨਾਲ ਇਹਨੂੰ ਤੁਸੀਂ ਇੱਕ ਵਾਰੀ ਨਾ ਥੋੜੀ ਬਣਾ ਕੇ ਦੇਖ ਲਿਓ, ਕੋਈ ਜ਼ਿਆਦਾ ਨਹੀਂ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਥੋੜਾ ਜਿਹਾ ਕੱਢਣਾ ਪੈਂਦਾ। ਜਦੋਂ ਆਪਾਂ ਸਬਜ਼ੀ ਬਣਾਉਣੇ ਆ ਨਾ, ਉਦੋਂ ਵੀ ਆਪਾਂ ਇਹਨਾਂ ਨੂੰ ਨਿਕਾਲਦੇ ਆ, ਬਸ ਉਸੇ ਤਰੀਕੇ ਦੇ ਨਾਲ। ਵੈਸੇ ਤਾਂ ਹੁਣ ਮਾਰਕੀਟ ਦੇ ਵਿੱਚ ਹਨਾ ਇਹ ਇਸ ਤਰੀਕੇ ਨਾਲ ਵੀ ਮਿਲ ਜਾਂਦੇ ਨੇ ਤੁਹਾਨੂੰ ਬਣੇ ਬਣਾਏ। ਦੇਖੋ, ਤੁਸੀਂ ਬਲੈਕ ਚਨੇ ਤਾਂ ਭੁੰਨੇ ਹੋਏ ਦੇਖੀ ਹੋਣਗੇ ਨਾ, ਪਰ ਇਦਾਂ ਦੀਆਂ ਹੋਲਾਂ ਬਣੀਆਂ ਹੋਈਆਂ ਬਹੁਤ ਘੱਟ ਫਰੈਂਡਸ ਨੇ ਦੇਖੀਆਂ ਹੋਣਗੀਆਂ। ਪੈਰ ਗਰਮ ਹੋ ਗਏ।
ਹਾਂਜੀ, ਕਈ ਫਰੈਂਡਸ ਨਾ ਸੋਚਦੇ ਹੋਣਗੇ ਵੀ ਹਨਾ ਸਵਾਹ ਮਲ ਲਈ, ਤੇ ਕਈ ਸੋਚਦੇ ਹੋਣਗੇ ਵੀ ਕਿੱਦਾਂ ਹਨਾ ਅੱਗ ਜੀ ਦੇ ਵਿੱਚ ਪੰਗੇ ਲਈ ਜਾਂਦੇ ਆ। ਪਰ ਇਹ ਨਾ ਪੁਰਾਣੀਆਂ ਟ੍ਰੈਡੀਸ਼ਨਲ ਚੀਜ਼ਾਂ ਨੇ ਹਨਾ, ਜਿਹੜੀਆਂ ਕਿ ਹੁਣ ਬਿਲਕੁਲ ਅਲੋਪ ਹੁੰਦੀਆਂ ਜਾ ਰਹੀਆਂ ਨੇ। ਪਰ ਕਈ ਜਗ੍ਹਾ ਤੇ ਜਿੱਥੇ ਨਾ ਇਹ ਸੋਲੂਆ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦੇ ਨੇ ਹਰੇ ਚਣੇ, ਉੱਥੇ ਇਹ ਡਿਸ਼ ਨਾ ਬਹੁਤ ਮਿਲ ਜਾਣਗੀਆਂ ਤੁਹਾਨੂੰ ਰੇਹੜੀਆਂ ਤੇ। ਹਾਂਜੀ, ਜਿੱਦਾਂ ਆਪਾਂ ਬਲੈਕ ਚਨੇ ਹਨਾ ਭੁੰਨਦੇ ਆ ਕਿ ਖਾਂਦੇ ਆ, ਇਹ ਉਸੇ ਤਰੀਕੇ ਦੇ ਹੈ। ਤੇ ਤੁਸੀਂ ਇਹਨਾਂ ਨੂੰ ਨਿਕਾਲ ਕੇ ਇਸ ਤਰੀਕੇ ਨਾਲ ਇਹਦੇ ਉੱਪਰ ਥੋੜਾ ਚਾਟ ਮਸਾਲਾ, ਥੋੜੀ ਚਟਨੀ ਹੈ ਨਾ ਆਪਣੀ ਜਿਹੜੀ ਹੁੰਦੀ ਹੈ ਸੌਸ ਜਾਂ ਗੁੜ ਇਮਲੀ ਦੀ ਚਟਨੀ ਤੁਸੀਂ ਪਾ ਕੇ, ਥੋੜਾ ਪਿਆਜ਼, ਥੋੜਾ ਟਮਾਟਰ ਪਾ ਕੇ ਇਸ ਡਿਸ਼ ਨੂੰ ਇੰਜੋਏ ਕਰ ਸਕਦੇ ਹੋ। ਇਹ ਬਹੁਤ ਹੀ ਟੇਸਟੀ ਲੱਗਦੀ ਆ, ਪਰ ਥੋੜੀ ਮਿਹਨਤ ਤਾਂ ਜ਼ਰੂਰ ਹੈਗੀ, ਕਿਉਂਕਿ ਹੈ ਨਾ ਕਈ ਫਰੈਂਡ ਅੱਕ ਜਾਂਦੇ ਨੇ ਵੀ ਕਿਹੜਾ ਇੰਨਾ ਮੱਥਾ ਮਾਰੂਗਾ। ਪਰ ਹੈ ਨਾ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਚਾਹੇ ਥੋੜੀ ਕਰ ਲਿਓ। ਹਾਂਜੀ, ਮੈਂ ਤੁਹਾਨੂੰ ਇਹ ਥੋੜਾ ਬਣਾ ਕੇ ਦਿਖਾ ਦਿੰਨੀ ਆ, ਕਿਉਂਕਿ ਇਹਨਾਂ ਨੂੰ ਨਿਕਾਲਣ ਨੂੰ ਟਾਈਮ ਲੱਗੇਗਾ। ਤੇ ਦੇਖੋ ਗਰਮ ਗਰਮ ਵੀ ਇਹ ਇਸ ਤਰੀਕੇ ਨਾਲ ਹੀ ਵੈਸੇ ਤਾਂ ਹਨਾ ਪਹਿਲਾਂ ਖਾਏ ਜਾਂਦੇ ਸੀ, ਤੇ ਆਪਾਂ ਹੁਣ ਥੋੜਾ ਜਿਹਾ ਇਹਨਾਂ ਨੂੰ ਹਨਾ ਨਿਊ ਲੁੱਕ ਦੇਣ ਲੱਗ ਗਏ। ਬਿਲਕੁਲ ਜਿੱਦਾਂ ਮੈਂ ਇਹ ਬਣਾਏ ਆ, ਇਸੇ ਤਰੀਕੇ ਦੇ ਨਾਲ ਹੀ ਇਹ ਖਾਏ ਜਾਂਦੇ ਆ। ਤੁਹਾਡਾ ਪੁਰਾਣਾ ਬਜ਼ੁਰਗ ਹਨਾ ਕੋਈ ਹੋਊਗਾ, ਤੁਸੀਂ ਉਹਨੂੰ ਜ਼ਰੂਰ ਪੁੱਛਿਓ ਵੀ ਹੋਲਾਂ ਹਨਾ ਕਿੱਦਾਂ ਬਣਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਮੈਨੂੰ ਵੀ ਜਦੋਂ ਮੈਂ ਅੱਠ ਦਸ ਸਾਲ ਦੀ ਸੀਗੀ ਉਦੋਂ ਨਹੀਂ ਪਤਾ ਸੀ। ਪਹਿਲੀ ਵਾਰੀ ਮੈਨੂੰ ਉਦੋਂ ਪਤਾ ਲੱਗਿਆ ਸੀਗਾ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਵੀ ਬਣਾਇਆ ਜਾ ਸਕਦਾ। ਤੇ ਮੇਰੇ ਬੱਚੇ ਵੀ ਪੁੱਛ ਕੇ ਹਟੇ ਮੈਨੂੰ ਵੀ ਮੰਮਾ ਉਹ ਕੀ ਹੁੰਦੀਆਂ ਨੇ, ਤੇ ਫਿਰ ਮੈਂ ਉਹਨਾਂ ਨੂੰ ਅੱਜ ਕਿਹਾ ਵੀ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਆ ਵੀ ਉਹ ਕੀ ਹੁੰਦੀਆਂ ਨੇ। ਹਾਂਜੀ, ਦੇਖੋ ਜਿਹੜੇ ਵਧੀਆ ਭੁੱਜ ਜਾਂਦੇ ਨੇ ਉਹ ਤਾਂ ਇਸੇ ਤਰੀਕੇ ਨਾਲ ਬਸ ਐ ਥੋੜਾ ਮਸਲ ਕੇ ਇਹ ਨਿਕਲ ਜਾਂਦੀਆਂ ਨੇ ਵਿੱਚੋਂ ਦਾਣੇ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਪੂਰੇ ਤਰੀਕੇ ਨਾਲ ਫਾਈਨਲ ਲੁੱਕ ਦੇ ਕੇ ਦਿਖਾਉਣੇ ਆ। ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਥੋੜੇ ਜਿਹੇ ਸਾਫ਼, ਕਿਉਂਕਿ ਥੋੜੀ ਜਿਹੀ ਨਾ ਮਿੱਟਾ ਲੱਗ ਜਾਂਦੀ ਹੈ ਇਹਦੇ ਤੇ ਸਵਾਹ ਜੀ। ਤੇ ਮੈਂ ਲੈ ਕੇ ਆਉਣੀ ਹੁਣ ਦੂਸਰਾ ਸਮਾਨ।
ਹਾਂਜੀ ਫਰੈਂਡ, ਹੁਣ ਆਪਾਂ ਇਹਦੇ ਵਾਸਤੇ ਲੈਤਾ ਇੱਕ ਟਮਾਟਰ, ਥੋੜਾ ਜਿਹਾ ਪਿਆਜ਼ ਤੇ ਥੋੜਾ ਜਿਹਾ ਖੀਰਾ। ਹੁਣ ਆਪਾਂ ਇਹਨੂੰ ਬਰੀਕ ਬਰੀਕ ਕਟਿੰਗ ਕਰ ਲਾਂਗੇ। ਤੁਸੀਂ ਇਹਨਾਂ ਨੂੰ ਇਕੱਲੀਆਂ ਖਾਣਾ ਚਾਹੁੰਦੇ ਹੋ, ਇਕੱਲੀਆਂ ਵੀ ਖਾ ਸਕਦੇ ਹੋ, ਕਿਉਂਕਿ ਇਕੱਲੀਆਂ ਵੀ ਇਹ ਬਹੁਤ ਟੇਸਟੀ ਲੱਗਦੀਆਂ ਨੇ। ਅਗਰ ਤੁਸੀਂ ਇਸ ਤਰੀਕੇ ਨਾਲ ਇਹਦੀ ਇਹ ਰੈਸਪੀ ਬਣਾ ਕੇ ਖਾਣਾ ਚਾਹੁੰਦੇ ਹੋ ਨਾ, ਤਾਂ ਇਹ ਵੀ ਖਾ ਸਕਦੇ ਹੋ। ਇਹ ਵੀ ਬਹੁਤ ਹੀ ਜ਼ਿਆਦਾ ਯਮੀ ਲੱਗਦੀ ਹੈ ਤੇ ਹੈਲਦੀ ਵੀ ਬਣਦੀ ਹੈ। ਹਾਂਜੀ, ਥੋੜੀ ਜਿਹੀ ਆਪਾਂ ਇਹਦੇ ਉੱਪਰ ਪਾਵਾਂਗੇ ਗੁੜ ਇਮਲੀ ਦੀ ਚਟਨੀ। ਤੇ ਥੋੜਾ ਜਿਹਾ ਪਾਵਾਂਗੇ ਨਮਕ। ਥੋੜਾ ਨਮਕ, ਥੋੜਾ ਚਾਟ ਮਸਾਲਾ ਤੇ ਥੋੜੀ ਜੀ ਲਾਲ ਮਿਰਚ, ਬਿਲਕੁਲ ਹਲਕੀ ਜੀ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਦੇਖੋ, ਇਹ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣੇਗੀ। ਕਈ ਫਰੈਂਡ ਸੋਚਦੇ ਹੋਣਗੇ ਨਾ ਵੀ ਇੰਨੀ ਮਿਹਨਤ ਕਰਨ ਦੀ ਕੀ ਜ਼ਰੂਰਤ ਦੀ ਹੈ ਨਾ, ਵੀ ਆਪਾਂ ਛੋਲਿਆਂ ਨੂੰ ਸਿੱਧਾ ਹੀ ਭੁੰਨ ਲਓ। ਪਰ ਜਿਹੜੇ ਇਹ ਟੇਸਟ ਹੈ ਨਾ ਅੱਗ ਤੇ ਇਸ ਤਰੀਕੇ ਨਾਲ ਭੁੰਨਣ ਦਾ, ਉਹ ਤੇ ਜਿਹੜਾ ਆਪਾਂ ਚੁੱਲ੍ਹੇ ਦੇ ਉੱਪਰ ਜਾਂ ਗੈਸ ਦੇ ਉੱਪਰ ਦੂਸਰੇ ਲੋਟ ਭੁੰਨਾਂਗੇ, ਉਹਦਾ ਬਹੁਤ ਹੀ ਫਰਕ ਹੈ। ਦੇਖੋ, ਬਹੁਤ ਹੀ ਹੈਲਦੀ ਤਰੀਕੇ ਨਾਲ ਇਹ ਬਣ ਚੁੱਕੀਆਂ ਨੇ, ਕਿਉਂਕਿ ਉਹਦੇ ਵਿੱਚੋਂ ਉਬਲੇ ਹੋਏ ਦਾ, ਭੁੰਨੇ ਹੋਏ ਦਾ ਤੇ ਹੋਰ ਸਾਰੀ ਚਾਟ ਦਾ ਇੰਨਾ ਜ਼ਿਆਦਾ ਜ਼ਬਰਦਸਤ ਟੇਸਟ ਆਉਂਦਾ ਨਾ, ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਤਾਂ ਪਲੀਜ਼ ਇੱਦਾਂ ਜ਼ਰੂਰ ਬਣਾ ਕੇ ਖਾਣਾ। ਵੀਡੀਓ ਚੰਗੀ ਲੱਗਦੀ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮੇਰੀ ਹਰ ਵਾਰ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਤੁਹਾਨੂੰ
ਜਿਹੜਾ ਪਾਣੀ।
ਆਪਣੀਆਂ ਨਵੀਆਂ ਨਵੀਆਂ ਡਿਸ਼ਾਂ ਹਨਾ, ਜਿੱਦਾਂ ਕਿ ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਬਣਾਈਆਂ ਜਾਂਦੀਆਂ ਸੀ, ਉੱਦਾਂ ਬਣਾ ਕੇ ਦਿਖਾਵਾਂ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਫਰੈਂਡਸ ਨੂੰ ਸਤਿ ਸ੍ਰੀ ਅਕਾਲ। ਬਹੁਤ।